ਲਓ ਵੀ ਮਿੱਤਰੋ, ਅੱਜ ਆਪਾਂ ਇੱਕ ਤੁਹਾਨੂੰ ਨਾ ਭਰਾ ਹੋਣਾਂ ਹੀ ਮਿਲਾਉਂਦੇ ਆ, ਅਤਰ ਵੇਚਦੇ ਆ, ਅਤਰ। ਪਹਿਲਾਂ ਤਾਂ ਮਲੇਰਕੋਟਲੇ ਜਾਣਾ ਪੈਂਦਾ ਸੀ ਆਪਣੇ ਇੱਧਰਲੇ ਸਾਡੇ ਜਿਹੜਾ ਅਹਿਮਦਗੜ੍ਹ ਏਰੀਏ ਨੂੰ ਜਾਂ ਜਿਹੜਾ ਰਾਏਕੋਟ ਏਰੀਆ, ਕਿਉਂਕਿ ਇੱਧਰ ਸਾਡੇ ਇਹ ਚੀਜ਼ ਮਿਲਦੀ ਨਹੀਂ ਗੀ। ਪਰ ਇਹ ਵੀਰ ਹੋਣਾਂ ਨੇ ਹੁਣ ਇੱਕ ਜਿਹੜਾ ਗ੍ਰੀਨ ਢਾਬਾ ਪੋਹੀੜ ਦੇ ਕੋਲ, ਇੱਧਰੋਂ ਆਪਣੇ ਪੋਹੀੜ ਤੋਂ ਤੇ ਇੱਧਰ ਜਿਹੜੀ ਸਾਈਡ ਮਲੇਰਕੋਟਲਾ, ਇਹ ਆਹ ਦੇਖ ਲਓ, ਇਹ ਇੱਥੇ ਜਿਹੜੀ ਇਹ ਦੁਕਾਨ, ਇਹ ਤੁਸੀਂ ਆਉਂਦੇ ਵੀ ਰਹਿੰਦੇ ਹੋਵੋਗੇ ਇੱਥੇ ਆਪਣੇ ਇੱਧਰਲੇ ਏਰੀਏ ਵਾਲੇ। ਤੇ ਆਹ ਲਓ, ਆਇਓ ਭਰਾ ਹੋਣਾਂ ਕੋਲੇ, ਵਧੀਆ ਨੇ ਵੀਰ ਹੋਣਾਂ ਦਾ ਸੁਭਾਅ ਵੀ ਵਧੀਆ, ਆਪਾਂ ਇਹਨਾਂ ਕੋਲੇ ਆਉਂਦੇ ਜਾਂਦੇ ਆ। ਵੀਰੇ, ਕਿਵੇਂ ਜਿਹੀ ਫੀਲਿੰਗ ਹੁੰਦੀ ਆ ਅੰਦਰ ਆ ਕੇ?
ਬਹੁਤ ਵਧੀਆ।
ਹੈਂ?
ਐਂ ਲੱਗਦਾ ਜਿਵੇਂ ਜੰਨਤ ਚ ਆ ਕੇ ਖੜ੍ਹ ਗਏ।
ਹੈਗਾ ਨਾ ਫਰਕ ਜਿਹਾ। ਰੇਟ ਵੀ ਜਾਇਜ਼ ਨੇ, ਬਾਕੀ ਜਿਹੜੀ ਵੈਰਾਈਟੀ ਬਹੁਤ ਜ਼ਿਆਦਾ ਆ। ਇਹ ਇੰਨੀ ਵੈਰਾਈਟੀ ਤਾਂ ਜਿਹੜੀ ਆ ਆਮ ਆਪਾਂ ਦੇਖਦੇ ਆ, ਮਤਲਬ ਮਿਲਦੀ ਨਹੀਂ ਗੀ। ਕੁਆਲਿਟੀ ਪੂਰੀ ਵੀਰੇ ਇੱਕ ਨੰਬਰ ਆ ਫਿਰ?
ਹਾਂਜੀ ਹਾਂ, ਪੂਰੀ ਇੱਕ ਨੰਬਰ ਜੀ।
ਓਕੇ।
ਆਪਣੇ ਵਾਲੀ ਕੁਆਲਿਟੀ ਤਾਂ ਜਲਦੀ ਤੁਹਾਨੂੰ ਕਿਤੋਂ ਮਿਲਣੀ ਨਹੀਂ ਇਹ ਰੇਟ ਦੇ ਵਿੱਚ ਜੀ ਤੁਹਾਨੂੰ।
ਅੱਛਾ, ਰੇਟ ਪੂਰੇ ਜਾਇਜ਼ ਰੱਖੇ ਹੋਏ ਨੇ?
ਪੂਰੇ ਜਾਇਜ਼ ਰੇਟ ਰੱਖੇ ਨੇ ਜੀ ਆਪਣੇ।
ਓਕੇ।
ਮਾਰਕੀਟ ਨਾਲੋਂ ਅੱਧੇ ਰੇਟ ਨੇ ਆਪਣੇ।
ਓਕੇ, ਤੇ ਕੁਆਲਿਟੀ?
ਕੁਆਲਿਟੀ ਵੀ ਪੂਰੀ ਹੈ।
Okay, okay, okay. ਲਓ ਜੀ, ਆਹ ਤਾਂ ਊਈਂ ਇਹ ਸੋਹਣਾ ਹੀ ਬਹੁਤ ਲੱਗਦਾ ਪਿਆ ਯਾਰ। ਜਦੋਂ ਮੈਂ ਤੁਹਾਡੇ ਕੋਲ ਪਿਛਲੇ ਮਹੀਨੇ ਆਇਆ ਸੀ, ਉਦੋਂ ਨਾ ਮੈਨੂੰ ਪਤਾ ਨਹੀਂ ਸੀ ਵੀ ਇੱਥੇ ਸ਼ੌਪ ਕਰੀ ਆ। ਅਸੀਂ ਇੱਧਰ ਢਾਬੇ ਤੇ ਆਏ, ਆਪਣੇ ਜਿਹੜਾ ਇੱਧਰ ਗ੍ਰੀਨ ਤੇ ਆਏ ਸੀਗੇ, ਤੇ ਜਦੋਂ ਅੰਦਰ ਵੜੇ ਦੇਖ ਕੇ, ਬਾਹਰ ਬੋਰਡ ਦੇਖ ਖਿਆਲ ਨਾ ਕਰਿਆ, ਮੈਂ ਕਿਹਾ ਯਾਰ ਵੀ ਆਹ ਕੀ ਪਿਆ? ਫੇਰ ਪਤਾ ਲੱਗਿਆ ਵੀ ਇਹ ਤਾਂ ਖੁਸ਼ਬੂਆਂ ਵੰਡਦੇ ਨੇ ਬਾਈ ਹੁਣੀ। ਲਓ ਵੀ ਮਿੱਤਰੋ, ਜ਼ਰੂਰ ਆਇਓ ਇੱਕ ਵਾਰੀ ਭਰਾ ਹੋਣਾਂ ਕੋਲੇ। ਇਹ ਲਾਉਣਾ ਕਿਵੇਂ, ਮਤਲਬ ਹੁੰਦਾ ਕਿੰਨਾ ਕੁ, ਦੱਸਿਓ ਮਾੜਾ ਜਿਹਾ।
ਇਹ ਜਿਵੇਂ ਆਹ ਸ਼ੀਸ਼ੀ ਹੈ ਦੇਖੋ, ਇਹਨੂੰ ਆਪਾਂ ਇੱਧਰ ਹੱਥ ਤੇ ਲਗਾ ਲਓ, ਚਾਹੇ ਇੱਧਰ ਲਗਾ ਲਓ, ਚਾਹੇ ਇੱਧਰ ਲਗਾ ਲਓ।
ਓਕੇ।
ਉਸ ਤੋਂ ਬਾਅਦ ਇਹਨੂੰ ਪੂਰਾ ਹੱਥ ਨੂੰ ਗਿੱਲਾ ਕਰਕੇ ਆਪਾਂ ਹਲਕਾ ਜਿਹਾ ਰੱਬ ਕਰਕੇ ਇਹਨੂੰ, ਇਹਨੂੰ ਕੱਪੜਿਆਂ ਤੇ ਇੱਦਾਂ ਲਗਾਓ, ਕੱਪੜਿਆਂ ਤੇ ਲਗਾ ਲਓ, ਗਰਦਨ ਤੇ ਲਗਾ ਲਓ।
ਓਕੇ। ਓਕੇ।
ਇੱਦਾਂ ਹੀ ਜੇ ਆਪਾਂ ਸਿੱਧਾ ਲਗਾਵਾਂਗੇ, ਉਹਦੇ ਨਾਲ ਨਿਸ਼ਾਨ ਆ ਜਾਂਦਾ ਕੱਪੜਿਆਂ ਤੇ।
ਠੀਕ, ਠੀਕ, ਠੀਕ।
ਸਿੱਧਾ ਲਗਾਉਣਾ ਵੀ ਨਹੀਂ ਚਾਹੀਦਾ, ਉਹਦੇ ਨਾਲ ਲਾਸਟਿੰਗ ਵੀ ਘੱਟ ਦਿੰਦੇ ਆ। ਆਪਾਂ ਇੱਦਾਂ ਰੱਬ ਕਰਕੇ ਲਗਾਵਾਂਗੇ ਕੱਪੜਿਆਂ ਤੇ, ਇੱਕ ਤਾਂ ਏਰੀਆ ਜ਼ਿਆਦਾ ਕਵਰ ਹੁੰਦਾ ਉਹਦੇ ਨਾਲ, ਦੂਜਾ ਕੀ ਕਹਿੰਦੇ ਨੇ, ਨਿਸ਼ਾਨ ਵੀ ਨਹੀਂ ਆਉਣਗੇ ਤੁਹਾਨੂੰ।
ਓਕੇ, ਓਕੇ।
ਲਾਸਟਿੰਗ ਵੀ ਵੱਧਦੀ ਹੈ ਉਹਦੇ ਨਾਲ।
ਕਿਉਂ ਬਈ ਬਾਈ? ਹੈ ਨਜ਼ਾਰਾ?
ਹਾਂ, ਪੂਰਾ ਜੀ, ਪੂਰਾ ਜੀ, ਬਹੁਤ ਵਧੀਆ ਜੀ। ਬਹੁਤ ਵਧੀਆ ਲੱਗ ਰਿਹਾ ਜੀ ਦੁਕਾਨ ਤੇ ਆ ਕੇ, ਸ਼ੌਪ ਤੇ ਆ ਕੇ।
ਵਧੀਆ ਜਿਹਾ ਨਹੀਂ ਲੱਗਦਾ ਅੰਦਰ ਆ ਕੇ?
ਹਾਂਜੀ, ਬਹੁਤ ਵਧੀਆ ਜੀ।
ਪਰ ਜਿਹੜੇ ਇੱਕ ਮਹਿੰਗੇ ਪਰਫਿਊਮ ਲੈਣੇ ਪੈਂਦੇ ਆਪਾਂ ਨੂੰ, ਕਹਿੰਦੇ ਉਹਨਾਂ ਦਾ ਵੀ ਬਦਲ ਹੈਗਾ ਤੁਹਾਡੇ ਕੋਲ?
ਹਾਂਜੀ ਹਾਂ। ਹਾਂਜੀ ਹਾਂ, ਸਾਰੇ, ਸਾਰੇ। ਮੈਂ ਦੇਖੋ, ਆਹ ਸਾਰੇ ਮਹਿੰਗੇ ਵਾਲੇ ਨੇ, ਇਹਨਾਂ ਦੇ ਅਸੀਂ ਸੇਮ ਫ੍ਰੈਗਰੈਂਸ ਅਸੀਂ ਬਣਾ ਦਿੰਦੇ ਹਾਂ। ਦੇਖੋ, ਸ਼ਨੈਲ ਪਿਆ ਸਾਡੇ ਲਵੇ, ਵਰਸਾਚੇ ਪਿਆ ਦੇਖੋ, ਕਰੀਡ, ਗੁੱਚੀ ਫਲੋਰਾ, YSL, Shahrukh Khan ਵਾਲਾ ਜਿਹੜੇ ਯੂਜ਼ ਕਰਦੇ ਨੇ ਦੋ ਮਿਕਸ ਕਰਕੇ, ਮੋਸਟ ਵਾਂਟਡ ਟੌਪ, ਸਾਰੇ ਜਿੰਨੇ ਵੀ ਮਹਿੰਗੇ ਬ੍ਰਾਂਡ ਦੇ ਹੁੰਦੇ ਨੇ, ਸਾਰੇ ਸਾਡੇ ਲਈ ਅਸੀਂ ਕਲੋਨ ਉਹਨਾਂ ਦੇ ਸੇਮ ਬਣਾ ਦਿੰਦੇ ਹਾਂ।
ਓਕੇ। ਓਕੇ।
ਰੇਟ ਦਾ ਬਹੁਤ ਫਰਕ ਪੈਂਦਾ, ਕੁਆਲਿਟੀ ਵੀ ਵਧੀਆ ਹੋ ਗਈ ਐਨ ਪੂਰੀ। ਐ ਨਹੀਂ ਹੈਗਾ ਵੀ ਹਾਂ 3-4 ਘੰਟੇ
ਇਹ ਕਹਿ ਸਕਦੇ ਵੀ ਘੱਟ ਪੈਸੇ ਵੱਧ ਸਮਾਨ ਲੈ ਸਕਦੇ ਆਪਾਂ।
ਸੇਮ ਫ੍ਰੈਗਰੈਂਸ ਐ ਕਹੋਗੇ ਤੁਸੀਂ ਓਰੀਜਨਲ ਹੀ ਯੂਜ਼ ਕਰ ਰਹੇ ਹਾਂ ਅਸੀਂ।
Okay, okay.
ਹਾਂਜੀ ਹਾਂ।
ਯਾਨੀ ਹੁਣ ਜਿਹੜਾ ਤੇ ਇਹ ਚੀਜ਼ ਦੇ ਜਿਹੜੇ ਸ਼ੌਕੀਨ ਹੁੰਦੇ ਨੇ ਬੰਦੇ, ਉਹ ਚੀਜ਼ਾਂ ਵਰਤਦੇ ਹੀ ਨੇ।
ਹਾਂਜੀ।
ਵੀ ਹੁਣ ਪੈਸੇ ਯਾਨੀ ਆਪਾਂ ਨੂੰ ਵੱਧ ਲਾਉਣ ਦੀ ਲੋੜ ਨਹੀਂ ਹੈਗੀ ਆ ਕੇ ਮਹਿੰਗੇ ਬ੍ਰਾਂਡ ਲੈਣ ਦੀ, ਵੀ ਹੁਣ ਤੁਹਾਡੇ ਕੋਲੇ ਆ ਕੇ ਯਾਨੀ ਚਲੋ ਤੁਹਾਡਾ ਆਪਾਂ ਦੱਸਦੇ ਆ ਐਡਰੈਸ ਕੀ ਆ।
ਹਾਂਜੀ।
ਤੇ ਬਾਕੀ।